ਆਵਾ ਬਸਤੀ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਰਹੇ ਹਨ। ਓਵਰਫਲੋ ਸੀਵਰੇਜ ਦਾ ਗੰਦਾ ਪਾਣੀ ਗਲੀਆਂ ਵਿੱਚ ਭਰ ਚੁੱਕਾ ਹੈ ਅਤੇ ਭਿਆਨਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਅੱਜ ਮਜਬੂਰੀ ਵਸ਼ ਮੁਹੱਲਾ ਵਾਸੀਆਂ ਨੇ ਰੋਡ ਜਾਮ ਕਰਕੇ ਧਰਨਾ ਦਿੱਤਾ। ਦੱਸ ਦਈਏ ਕਿ ਪਿਛਲੇ 12 ਦਿਨਾਂ ਤੋਂ ਇਸ ਮੁਸੀਬਤ ਦਾ ਸਾਹਮਣਾ ਕਰ ਰਹੇ ਮੁਹੱਲਾ ਵਾਸੀ, ਗਲੀ ਵਿੱਚ ਸੀਵਰੇਜ ਦਾ ਪਾਣੀ ਭਰ ਚੁੱਕਾ ਹੈ। ਦੁਕਾਨਦਾਰਾਂ ਨੂੰ ਵਪਾਰ ਕਰਨ ਵਿੱਚ ਮੁਸ਼ਕਿਲ ਆ ਰਹੀ ਹੈ ਤੇ ਵਪਾਰ ਠੱਪ ਹੋਇਆ ਪਿਆ ਹੈ। ਏਰੀਏ ਵਿੱਚ ਰਹਿਣ ਵਾਲੇ ਲੋਕਾਂ ਦਾ ਘਰਾਂ ਵਿੱਚੋਂ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸਾਬਕਾ ਕਾਉਂਸਲਰ ਤਜਿੰਦਰ ਸਿੰਘ ਸੋਨੀ ਜਾਗਲ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਤਰਫੋਂ ਲੋਕਾਂ ਨੂੰ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਇਹ ਦਾਅਵੇ ਜੇਕਰ ਜ਼ਮੀਨੀ ਹਕੀਕਤ ਤੇ ਦੇਖਿਆ ਜਾਵੇ ਤਾਂ ਬਿਲਕੁਲ ਹੀ ਖੋਖਲੇ ਨਜ਼ਰ ਆਉਂਦੇ ਹਨ। ਇਸ ਦਾ ਇੱਕ ਬਹੁਤ ਵੱਡਾ ਸਬੂਤ ਆਵਾ ਬਸਤੀ ਹੈ, ਜਿੱਥੇ 12 ਦਿਨਾਂ ਤੋਂ ਗਲੀਆਂ ਵਿੱਚ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਰਿਹਾ ਹੈ ਤੇ ਇਸ ਮੌਕੇ ਵਪਾਰ ਵੀ ਠੱਪ ਹੈ। ਏਰੀਏ ਵਿੱਚ ਲੋਕਾਂ ਦਾ ਜਿਉਣਾ ਵੀ ਦੁੱਭਰ ਹੋ ਰਿਹਾ ਹੈ ਤੇ ਬਿਮਾਰੀਆਂ ਵੀ ਨੇੜੇ ਆ ਰਹੀਆਂ ਹਨ। ਆਓ ਜਾਣਦੇ ਹਾਂ ਕੀ ਕਹਿ ਰਹੇ ਹਨ ਲੋਕ ਇਹ ਸਾਰੀ ਗੱਲ ਬਾਰੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜਈ ਹੈ ਜੀ।
ਸਰ, ਇੱਕ ਆਵਾ ਬਸਤੀ ਦੇ ਵਿੱਚ ਕਈ ਦਿਨਾਂ ਤੋਂ ਜਿਹੜਾ ਕਿ ਸੀਵਰੇਜ ਦੇ ਬਹੁਤ ਜ਼ਿਆਦਾ ਪ੍ਰੋਬਲਮ ਹੈ। ਉੱਥੇ ਤਕਰੀਬਨ 100-150 ਘਰ ਆ ਤੇ ਬਹੁਤ ਹੀ ਜ਼ਿਆਦਾ ਉਹਨਾਂ ਦੀ ਦਰਦਨਾਕ ਜਿਹੜੀ ਹਾਲਤ ਹੈ, ਜਿਹੜੀ ਲੈਟਰਿਨ ਬਾਥਰੂਮ ਕਰਨ ਲਈ ਮਜਬੂਰ ਹੋਏ।
ਉਹਦੇ ਲਈ ਸਰ ਇਸ ਤਰ੍ਹਾਂ ਹੈਗਾ, ਸਾਡਾ ਸਟਾਫ ਸਟ੍ਰਾਈਕ ਤੇ ਬੈਠਾ ਹੋਇਆ। ਅੱਜ ਇਹਨਾਂ ਦੀ ਮੀਟਿੰਗ ਹੈ ਏਡੀ ਸਾਹਿਬ ਨਾਲ, ਉਹਦੇ ਬਾਅਦ ਹੀ ਕੁਝ ਸੌਰਟ ਆਊਟ ਹੋਇਆ। ਅੱਜ ਕੀ ਗੱਲਬਾਤ ਹੁੰਦੀ ਹੈ, 3 ਵਜੇ ਤੱਕ ਮੀਟਿੰਗ ਹੈ।
ਕੋਈ ਪ੍ਰਾਈਵੇਟ ਬੰਦਾ ਜਾਂਦਾ ਖੁਲ੍ਹਾਉਣ ਦੇ ਲਈ ਤਾਂ ਉਹਨੂੰ ਵੀ ਨਹੀਂ ਖੋਲ੍ਹਿਆ ਜਾਂਦਾ।
ਨਹੀਂ, ਫਿਰ ਉਹਨਾਂ ਨੂੰ ਇਹ ਇਹਨਾਂ ਦੀ ਯੂਨੀਅਨ ਕਰਕੇ ਨਹੀਂ ਕਰਦੇ ਜੀ।
ਕਦੋਂ ਇਹਦਾ ਹੱਲ ਹੋ ਜੂਗਾ ਜੀ?
ਇਹਦਾ ਅੱਜ ਮੀਟਿੰਗ ਹੈ ਜੀ 3 ਵਜੇ।
ਕੀ ਨਾਮ ਹੈ ਜੀ? ਕਿਹੜੇ ਏਰੀਆ ਦਾ ਮਸਲਾ ਹੈ, ਕੀ ਮਸਲਾ ਹੈ?
ਮੇਰਾ ਨਾਮ ਪ੍ਰਵੀਨ ਸ਼ਰਮਾ ਜੀ। ਇਹ ਆਵਾ ਬਸਤੀ ਦਾ ਮਸਲਾ ਜੀ। ਸਾਨੂੰ 12 ਦਿਨ ਹੋ ਗਏ ਇੱਥੇ ਸਾਨੂੰ ਤੁਰੇ ਫਿਰਦਿਆਂ ਨੂੰ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਨਾ ਕੋਈ ਮੌਜੂਦਾ ਸਰਕਾਰ ਸਾਡੀ ਸੁਣਵਾਈ ਕਰ ਰਹੀ ਆ ਤੇ ਨਾ ਕੋਈ ਸਾਡੀ ਪ੍ਰਸ਼ਾਸਨ ਸੁਣਵਾਈ ਕਰ ਰਿਹਾ। ਅਸੀਂ ਇੱਥੋਂ ਇੰਨਾ ਉਹ ਬੁਰਾ ਹਾਲ ਆ ਸਾਡਾ, ਸਾਡੇ ਨਾਲ ਦੀਆਂ ਲੇਡੀਜ਼ ਨੇ ਕਈ ਜਿਹੜੇ ਬਿਮਾਰ ਨੇ, ਉੱਥੇ ਐਡਮਿਟ ਨੇ ਜੀ। ਮੈਂ ਵੀ ਕਿੰਨੇ ਦਿਨਾਂ ਦੀ ਬਿਮਾਰ ਹੋਈ ਵੀ ਆ, ਮੈਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਹੈ ਜੀ।
ਪ੍ਰਸ਼ਾਸਨ ਸਾਡੀ ਜੇ ਬਾਈ ਚਾਂਸ ਤੁਹਾਡਾ ਜਿਹੜਾ ਮਸਲੇ ਦਾ ਛੇਤੀ ਹੱਲ ਨਹੀਂ ਕੀਤਾ ਜਾਂਦਾ, ਫਿਰ ਤੁਸੀਂ ਕੀ ਸੰਘਰਸ਼ ਵਿੱਢ ਸਕਦੇ ਹੋ?
ਜੇ ਸਾਡੇ ਮਸਲੇ ਦਾ ਹੱਲ ਨਾ ਹੋਇਆ ਜੀ, ਅਸੀਂ ਡੀਸੀ ਦਫ਼ਤਰ ਮੂਹਰੇ ਜਾ ਕੇ ਧਰਨਾ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਜਿਹੜੇ ਅੱਜ ਦਾ ਧਰਨਾ ਇੱਕ ਦਿਨ ਲਈ ਹੈ?
ਨਹੀਂ ਜੀ, ਇਹ ਚੱਲੂਗਾ ਲੰਬਾ।
ਜਿਹੜਾ ਰੋਡ
ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੋਊਗੀ ਜੀ, ਓਨਾ ਚਿਰ ਅਸੀਂ ਐਵੇਂ ਹੀ ਧਰਨਾ ਦੇਵਾਂਗੇ।
ਰੋਡ ਜਾਮ ਜਿਹੜਾ?
ਹਾਂਜੀ, ਬਿਲਕੁਲ ਰੱਖਾਂਗੇ ਜੀ ਇਹ ਰੋਡ ਜਾਮ। ਕਿ ਪਤਾ ਲੱਗੂ ਸਭ ਨੂੰ ਵੀ ਅਸੀਂ ਕਿੰਨੀ ਪ੍ਰੋਬਲਮ 'ਚ ਰਹਿ ਰਹੇ ਹਾਂ। ਕੱਲ ਨੂੰ ਬੱਚਿਆਂ ਦੇ ਸਕੂਲ ਖੁੱਲ੍ਹ ਜਾਣੇ ਨੇ, ਉਹ ਬੱਚੇ ਕਿਵੇਂ ਜਾਣਗੇ ਸਕੂਲ ਵਿੱਚ ਦੀ? ਆਪਣੇ ਆ ਕੇ ਡਸਟਬਿਨ ਚੈੱਕ ਕੀਤੇ ਨੇ ਸਰਕਾਰ ਨੇ ਵੀ ਤੁਹਾਡੇ ਡਸਟਬਿਨ ਕਿਵੇਂ ਨੇ ਜੀ, ਡਸਟਬਿਨ ਚੈੱਕ ਕੀਤੇ, ਪਰ ਆਹ ਏਰੀਆ ਕਿਉਂ ਨਹੀਂ ਚੈੱਕ ਕਰ ਰਹੇ? ਅਗਲੇ ਜਾ ਕੇ ਫਰਿੱਜ ਦੀਆਂ ਦੇਖਦੇ ਨੇ, ਤੁਹਾਡੇ ਸਹੀ ਜੰਮਦੀ ਆ, ਤੁਸੀਂ ਸਫਾਈ ਰੱਖਦੇ ਹੋ, ਕੂਲਰਾਂ ਦੀ ਸਫਾਈ ਆ, ਕੂਲਰਾਂ ਦੀ ਸਫਾਈ ਨੂੰ ਕਰੋਗੇ ਤਾਂ ਅਸੀਂ ਨਰਕ 'ਚ ਰਹਿ ਰਹੇ ਹਾਂ।
ਹਾਂਜੀ ਸਰ, ਅੱਜ ਆਵਾ ਬਸਤੀ ਨੇੜੇ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ ਜਿਹੜਾ ਧਰਨਾ ਦੇਣ ਲਈ ਮਜਬੂਰ ਹੋਣਾ ਪਿਆ?
ਇਹ ਜੀ ਆਵਾ ਬਸਤੀ ਦੇ ਵਿੱਚ ਧਰਨੇ ਦਾ ਕਾਰਨ ਇਹ ਆ ਕਿ ਇੱਥੇ ਘੱਟੋ ਘੱਟ ਮੈਨੂੰ ਤਾਂ 11-12 ਦਿਨ ਹੋ ਗਏ, ਸੀਵਰ ਦਾ ਪਾਣੀ ਭਰ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ ਪਿਆ ਹੈਗਾ। ਤੇ ਤੁਸੀਂ ਆਪ ਹੀ ਦੇਖ ਕੇ ਹਟੋ ਕਿੰਨਾ ਕਿੰਨਾ ਪਾਣੀ ਖੜਾ ਹੈਗਾ ਇੱਥੇ। ਅਸੀਂ ਘੱਟੋ ਘੱਟ 4 ਦਿਨ ਹੋ ਗਏ, ਅਸੀਂ ਰੋਜ਼ ਪ੍ਰਸ਼ਾਸਨ ਨੂੰ ਕਹਿੰਦੇ, ਰੋਜ਼ ਖਬਰਾਂ ਲਵਾਉਂਦੇ ਹਾਂ ਅਸੀਂ, ਹਰ ਰੋਜ਼ ਬੱਚਾ ਬੱਚਾ ਜਾਂਦਾ ਸਰੇ ਕਹਿੰਦਾ, ਕੋਈ ਜੂੰ ਨਹੀਂ ਸਰਕਦੀ ਪ੍ਰਸ਼ਾਸਨ ਦੇ। ਇਸ ਕਰਕੇ ਅੱਜ ਅਸੀਂ ਧਰਨਾ ਲਾਇਆ ਹੈਗਾ। ਹੁਣ ਅਸੀਂ ਇਹ ਧਰਨਾ ਸ਼ਾਮ ਤੱਕ ਚੱਕਣਾ ਨਹੀਂ ਹੈਗਾ ਅਸੀਂ, ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ ਹੈਗਾ।
ਸੜਕ ਵੀ ਜਾਮ ਕੀਤੀ ਗਈ ਹੈ?
ਸੜਕ ਵੀ ਜਾਮ ਕਰੀ ਹੈ, ਹਾਂਜੀ, ਹਾਂਜੀ, ਹਾਂਜੀ।
ਜੇ ਤੁਹਾਡਾ ਹੱਲ ਨਹੀਂ ਹੁੰਦਾ, ਫਿਰ ਇਸ ਤੋਂ ਬਾਅਦ ਅਗਲਾ?
ਫਿਰ ਇਸ ਤੋਂ ਬਾਅਦ ਜੀ ਅਸੀਂ ਡੀਸੀ ਦਫ਼ਤਰ ਮੂਹਰੇ ਧਰਨਾ ਲਾਵਾਂ, ਡੀਸੀ ਸਾਹਿਬ ਮੂਹਰੇ ਧਰਨਾ ਲਾ, ਜੇ ਸਾਡੀ ਸੁਣਵਾਈ ਨਹੀਂ ਹੋਊਗੀ ਜੇ ਸਾਡੀ ਜੀ।
ਸਰ, ਅੱਜ ਆਵਾ ਬਸਤੀ ਨੇੜੇ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ, ਕੀ ਨਾਮ ਹੈ?
ਕਾਰਨ ਇਹ ਹੈ ਜੀ, ਸੀਵਰ ਮਹਿਕਮੇ ਵਾਲਿਆਂ ਦੀ ਹੜਤਾਲ ਕਰਕੇ 13 ਦਿਨਾਂ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਸਾਡਾ ਤੁਸੀਂ ਦੇਖਿਆ ਹੀ ਹੋਊ, ਆਵਾ ਬਸਤੀ ਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਖੜਾ ਹੈਗਾ ਗੰਦਾ ਸੀਵਰ ਦਾ, ਜਿਹੜਾ ਕਿ ਉਹ ਪਹਿਲਾਂ ਹਰਾ ਹੋ ਗਿਆ ਸੀਗਾ, 3 ਦਿਨ ਪਹਿਲਾਂ ਉਹ ਹਰੇ ਤੋਂ ਕਾਲਾ ਹੋ ਚੁੱਕਿਆ। ਇੰਨੀ ਜ਼ਿਆਦਾ ਗੰਦਗੀ ਹੈ ਇਸ ਟਾਈਮ, ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਡਰ ਹੋਇਆ ਪਿਆ ਹੈਗਾ। ਇਹ ਸਾਡੇ ਐਮਸੀ ਸਾਹਿਬ ਨੇ ਸਾਡੇ ਵਾਰਡ ਦੇ, ਇਹ ਸਾਡੇ ਬਰਾਬਰ ਖੜੇ ਨੇ, ਨਾਲ ਖੜੇ ਨੇਗੇ, ਪੂਰਾ ਇਹਨਾਂ ਦਾ ਸਹਿਯੋਗ ਹੈ, ਪਰ ਇਹ ਅਕਾਲੀ ਹੋਣ ਕਰਕੇ ਇਹਨਾਂ ਦੀ ਸੁਣਵਾਈ ਨਹੀਂ ਹੈ। ਸਾਡੇ ਜਿਹੜਾ ਐਮਸੀ ਦਾ ਵਾਰਡ ਹੈ ਜੀ, ਐਮਸੀ ਸਾਹਿਬ ਨੇ, ਉਹ ਹੈਗੇ ਨੇ ਅਕਾਲੀ ਪਾਰਟੀ ਤੋਂ। ਜਿਹੜੇ ਸਾਡੇ ਇੱਥੇ ਪ੍ਰਧਾਨ ਨੇਗੇ ਕਮੇਟੀ ਦੇ, ਉਹ ਹੈਗੇ ਨੇ ਆਮ ਆਦਮੀ ਪਾਰਟੀ ਤੋਂ। ਜਿਹੜੇ ਐਮਐਲਏ ਨੇ ਕੁਲਦੀਪ ਢਿੱਲੋਂ, ਉਹ ਹੈਗੇ ਨੇ ਕਾਂਗਰਸ ਪਾਰਟੀ ਤੋਂ। ਅਕਾਲੀ ਹੋਣ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੈ। ਐਮਪੀ ਨੇ ਜਿਹੜੇ, ਉਹ ਸਾਡੇ ਹੈਗੇ ਨੇ ਮੀਤ ਹੇਅਰ, ਉਹਨਾਂ ਕੋਲ ਵੀ ਅਸੀਂ ਸੁਨੇਹਾ ਪਹੁੰਚਦਾ ਕੀਤਾ ਹੈ, ਪਰ ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। 13 ਦਿਨਾਂ ਤੋਂ ਬਹੁਤ ਜ਼ਿਆਦਾ ਡਰ ਫੈਲਿਆ ਹੋਇਆ ਹੈ ਬਿਮਾਰੀ ਫੈਲਣ ਦਾ, ਜਦ ਕਿ ਪੰਜਾਬ ਸਰਕਾਰ ਦਾ ਇਹ ਨਾਅਰਾ ਹੈਗਾ ਸਫਾਈ ਅਭਿਆਨ ਦਾ, ਵੀ ਕਿਸੇ ਨੂੰ ਵੀ ਕੋਈ ਵੀ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਣ ਦੇਣੀ। ਸਰਕਾਰੀ ਹਸਪਤਾਲਾਂ ਦੇ ਵਿੱਚੋਂ ਪੂਰਾ ਪ੍ਰਬੰਧ ਕਰ ਰੱਖਿਆ ਹੈਗਾ, ਪਰ ਜਦੋਂ ਇਹੋ ਜਿਹੇ ਹਾਲਾਤ ਹੋਣ, ਫਿਰ ਆਪਾਂ ਹਸਪਤਾਲਾਂ ਦਾ ਕਿਵੇਂ ਆਪਾਂ ਫਾਇਦਾ ਉਠਾ ਸਕਦੇ ਹੈਗੇ? ਸਾਨੂੰ ਇਸ ਟਾਈਮ ਇਹ ਪ੍ਰੋਬਲਮ ਹੋਈ ਪਈ ਹੈ ਵੀ ਜੇ ਕਿਤੇ ਬਿਮਾਰੀ ਕੋਈ ਫੈਲ ਗਈ, ਫਿਰ ਉਹਨੂੰ ਕੰਟਰੋਲ ਕੌਣ ਕਰੂਗਾ? ਸੀਵਰੇਜ ਸਮੱਸਿਆ, ਸੀਵਰੇਜ ਮੁਲਾਜ਼ਮਾਂ ਜਿਹੜੀ ਹੜਤਾਲ ਹੈਗੀ, ਉਹ ਜਦੋਂ ਤੱਕ ਖਤਮ ਨਹੀਂ ਹੁੰਦੀ, ਉਦੋਂ ਤੱਕ ਇਹਦਾ ਸਾਡਾ ਕੋਈ ਹੱਲ ਨਹੀਂ ਹੈਗਾ। ਸਾਡੇ ਐਮਸੀ ਸਾਹਿਬ ਨੇ ਵੀ ਇਹ ਵੀ ਕਹਿਤਾ ਪ੍ਰਾਈਵੇਟ ਬੰਦਿਆਂ ਨੂੰ ਵੀ ਕਿਸੇ ਹਿਸਾਬ ਨਾਲ ਜੇ ਕੋਈ ਹੱਲ ਹੋ ਸਕਦਾ ਹੈਗਾ ਤਾਂ ਮੈਥੋਂ ਪੈਸੇ ਲੈ ਲਓ, ਸਾਡਾ ਹੱਲ ਕਰ ਦਿਓ। ਪਰ ਇਹਨਾਂ ਦੇ ਉੱਪਰ ਦੀ ਜਿਹੜੀ ਸਰਕਾਰ ਹੈ, ਕੋਈ ਕਮੇਟੀ ਲੈਵਲ ਦੀ ਜਾਂ ਐਮਐਲਏ ਲੈਵਲ ਦੀ, ਉਹ ਸਾਡਾ ਕੋਈ ਸਹਿਯੋਗ ਨਹੀਂ ਕਰ ਰਹੇ। ਇਸ ਸਮੱਸਿਆ ਨੂੰ ਅਸੀਂ ਝੱਲਦੇ ਹੋਏ ਜਾਂ ਇਹਦਾ ਕੋਈ ਨਿਵਾਰਨ ਨਾ ਹੋਣ ਕਰਕੇ ਅਸੀਂ ਅੱਜ ਇਹ ਧਰਨਾ ਦੇ ਰਹੇ ਹਾਂ ਕਿ ਅੱਜ ਜੇ ਸਾਡਾ ਸ਼ਾਮ ਤੱਕ ਕੋਈ ਹੱਲ ਨਾ ਹੋਇਆ ਤਾਂ ਅਸੀਂ ਬਾਜ਼ਾਰ ਵੀ ਬੰਦ ਕਰਾਂਗੇ। ਜੇ ਬਾਜ਼ਾਰ 'ਚ ਧਰਨਾ ਦੇਵਾਂਗੇ, ਜੇ ਉੱਥੇ ਵੀ ਕੱਲ੍ਹ ਨਾ ਹੱਲ ਨਾ ਹੋਇਆ, ਫਿਰ ਅਸੀਂ ਡੀਸੀ ਸਾਹਿਬ ਦਾ ਅਸੀਂ ਘਿਰਾਓ ਕਰਾਂਗੇ।
ਕੀ ਨਾਮ ਹੈ ਜੀ, ਕਿਹੜੇ ਏਰੀਆ ਦਾ ਮਸਲਾ ਹੈ, ਕੀ ਕਹਿਣਾ ਚਾਹੋਗੇ?
ਮੈਂ ਨਾਰਾਇਣ ਦੇਵ, ਸਾਬਕਾ ਫੌਜੀ। ਆਵਾ ਬਸਤੀ ਦਾ ਮਸਲਾ ਹੈ। ਅੱਜ ਸਾਨੂੰ ਤਕਰੀਬਨ 12 ਦਿਨ ਹੋ ਗਿਆ ਹੈ ਔਰ ਪਾਣੀ ਇੰਨਾ ਮਤਲਬ ਗੋਡੇ ਗੋਡੇ ਤੋਂ ਉੱਪਰ ਹੋ ਗਿਆ ਹੈ, ਲੋਕਾਂ ਦੇ ਘਰਾਂ ਵਿੱਚ ਵੜ ਗਿਆ ਪਾਣੀ। ਪ੍ਰਸ਼ਾਸਨ ਔਰ ਜਿਹੜਾ ਕੰਸਰਨ ਡਿਪਾਰਟਮੈਂਟ ਹੈਗਾ ਸੀਵਰੇਜ ਬੋਰਡ ਦਾ, ਕੋਈ ਸਾਡੀ ਸਾਰ ਨਹੀਂ ਲੈ ਰਿਹਾ। ਉਹ ਜਵਾਬ ਇਹ ਦੇ ਰਹੇ ਨੇ ਕਿ ਧਰਨੇ 'ਤੇ ਬੈਠੇ ਆ, ਉਹ ਤੋਂ ਜ਼ਿਆਦਾ ਧਰਨਾ ਸਾਡਾ ਲਵਾ ਰਹੇ ਨੇਗੇ। ਜੇ ਧਰਨੇ 'ਤੇ ਉਹ ਬੈਠੇ ਆ, ਗਰੀਬ ਜਨਤਾ ਬੈਠੀ ਆ, ਉਹਨੂੰ ਧਰਨਾ ਨੂੰ ਉਹ ਸਰਕਾਰ ਦਾ ਹੱਕ ਹੈ। ਇਹ ਜਿਹੜੇ ਐਮਐਲਏ ਐਮਪੀ ਨੇ, ਇਹ ਆਪਣੀਆਂ ਤਨਖਾਹਾਂ ਤਾਂ 24 ਗੁਣਾ ਵਧਾ ਕੇ ਬੈਠੇ ਨੇਗੇ। ਇਹ ਜਿਹੜਾ ਗਰੀਬ ਆਦਮੀ ਆ, ਉਹਦਾ ਹੱਕ ਕਿਉਂ ਨਹੀਂ ਦਿੰਦੇ? ਉਹਦਾ ਡੀਏ ਵਗੈਰਾ ਜਿਹੜੀ ਆ ਉਹਦੀ ਕਿਸ਼ਤ ਆ ਜਾਂ ਉਹਦੀ ਤਨਖਾਹ ਸਮੇਂ ਸਿਰ ਕਿਉਂ ਨਹੀਂ ਦਿੰਦੇ? ਅੱਜ ਤੱਕ ਇਹਨਾਂ ਦਾ ਜਿੰਨੇ ਇਹ ਇਨਕੁਆਇਰੀ ਦੂਸਰੇ ਆਦਮੀ ਦੀ ਹੁੰਦੀ ਆ, ਉਦੋਂ ਜ਼ਿਆਦਾ ਇਹਨਾਂ ਦਾ ਜਿਹੜੀ ਹੈ ਨਾ ਸੀਬੀਆਈ ਇਨਕੁਆਇਰੀ ਇਹਨਾਂ ਦੀ ਐਮਐਲਏ ਐਮਪੀ ਦੀ ਕਰਨੀ ਚਾਹੀਦੀ ਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਹੜਾ ਇਹ ਪਾਣੀ ਹੈਗਾ, ਇਹ ਪਾਣੀ ਦਾ ਨਿਕਾਸ ਕੀਤਾ ਜਾਵੇ। ਜੇ ਨਹੀਂ ਕਰ ਰਹੇ ਤਾਂ ਅਸੀਂ ਪ੍ਰਸ਼ਾਸਨ ਹੈ ਜਿਹੜਾ, ਅੱਜ ਤਾਂ ਅਸੀਂ ਸੜਕ ਤੇ ਧਰਨਾ ਲਾਇਆ, ਇੱਥੋਂ ਬੰਦ ਕੀਤਾ ਹੋਇਆ। ਜੇ ਨਹੀਂ ਕਰੂਗਾ ਤਾਂ ਅਸੀਂ ਪ੍ਰਸ਼ਾਸਨ ਦੇ ਨੱਕ 'ਚ ਦਮ ਲਿਆ ਕੇ ਛੱਡਾਂਗੇ, ਕਿਉਂਕਿ ਅਸੀਂ ਇਸ ਚੀਜ਼ ਦਾ ਟੈਕਸ ਭਰਦੇ ਹਾਂ, ਇਸ ਚੀਜ਼ ਦਾ ਸਾਰਾ ਅਸੀਂ ਉਹ ਕਰ ਰਹੇ ਹਾਂਗੇ। ਸਾਡੀਆਂ ਪੈਨਸ਼ਨਾਂ 'ਚੋਂ ਪੈਸੇ ਕੱਟੇ ਜਾਂਦੇ ਨੇਗੇ। ਕਿ ਸਾਨੂੰ ਇਹ ਸਹੂਲਤ ਸਰਕਾਰ ਇਹ ਦੇ ਰਹੀ ਆ? ਅੱਜ ਤੱਕ ਕਿਸੇ ਐਮਐਲਏ ਜਾਂ ਐਮਪੀ ਨੇ ਆ ਕੇ ਇਹ ਏਰੀਆ ਦੇਖਿਆ ਨਹੀਂ ਹੈ ਕਿ ਕੀ ਹੋ ਰਿਹਾ ਹੈਗਾ। ਇਹ ਸਾਡਾ ਐਮਸੀ ਆ ਜਿਹੜਾ, ਉਹਨੂੰ ਸਾਨੂੰ 12 ਦਿਨ ਹੋ ਗਏ ਸਾਡੇ ਨਾਲ ਫਿਰਦੇ ਨੇ। ਉਹਦੀ ਮਾਤਾ ਜੀ ਆਪ ਬਿਮਾਰ ਰਹਿੰਦੇ ਨੇ, ਜਿਹੜੇ ਇਸ ਟਾਈਮ ਪ੍ਰੈਜ਼ੈਂਟ ਮਾਤਾ ਇਹ ਐਮਸੀ ਨੇਗੇ, ਤੇ ਉਹ ਆਪ ਵਿਚਾਰੀ ਬਿਮਾਰ ਹੈਗੀ, ਉਹ ਬਿਮਾਰ ਹੋ ਕੇ ਵੀ ਸਾਡੇ ਨਾਲ ਫਿਰਦੀ ਰਹੀ ਹੈਗੀ। ਅਸੀਂ ਕੀ ਕਰ ਸਕਦੇ ਹਾਂ ਕਿ ਗਰੀਬ ਆਦਮੀ ਤਾਂ ਇਹੀ ਹੈਗਾ ਵੀ ਇਹੀ ਰੁਜ਼ਗਾਰ ਲੋਕਾਂ ਨੂੰ ਇੱਥੋਂ ਦੀ ਜਾਣ ਦਾ ਕਿ ਉਹ ਬਾਹਰ ਨਹੀਂ ਨਿਕਲ ਸਕਦੇ। ਆਪ ਆ ਕੇ ਪ੍ਰਸ਼ਾਸਨ ਨੂੰ ਇੱਕ ਵਾਰ ਇਹ ਬੇਨਤੀ ਆ ਕੇ ਇੱਕ ਘੰਟਾ ਇੱਥੋਂ ਦੀ ਇੱਕ ਵਾਰ ਇਹਦਾ ਏਰੀਆ ਦੇ ਵਿੱਚ ਦੀ ਲੰਘ ਜਾਵੇ, ਅਸੀਂ ਫਿਰ ਦੇਖਾਂਗੇ ਵੀ ਕਿੰਨਾ ਕੁ ਪ੍ਰਸ਼ਾਸਨ ਸਾਡੀ ਸਾਰ ਲੈਂਦਾ ਗਾ। ਆਰਾਮ ਨਾਲ ਕੁਰਸੀਆਂ ਤੇ ਬੈਠੇ ਨੇਗੇ, ਆਪਦੀਆਂ ਤਨਖਾਹਾਂ ਪੂਰੀਆਂ ਕਰਦੇ ਨੇਗੇ, ਡਿਊਟੀ ਪੂਰੀ ਕਰਕੇ ਤਨਖਾਹ ਲੈ ਕੇ ਆਪਦਾ ਸ਼ਾਮ ਨੂੰ ਗੱਡੀਆਂ 'ਚ ਬੈਠ ਕੇ ਏਸੀ 'ਚ ਘਰੇ ਚਲੇ ਜਾਂਦੇ ਨੇ। ਉਹਨਾਂ ਦੀ ਡਿਊਟੀ ਆ। ਪ੍ਰਸ਼ਾਸਨ ਸਾਡਾ ਨੌਕਰ ਹੈ, ਅਸੀਂ ਪ੍ਰਸ਼ਾਸਨ ਦੇ ਨੌਕਰ ਨਹੀਂ ਹੈ। ਪ੍ਰਸ਼ਾਸਨ ਡੀਸੀ ਸਾਡਾ ਨੌਕਰ ਹੈਗਾ, ਡੀਸੀ ਦਾ ਹੱਕ ਹੈ ਆ ਕੇ ਦੇਖਣ ਦਾ। ਡੀਸੀ ਸਾਡਾ ਨੌਕਰ ਹੈਗਾ, ਅਸੀਂ ਡੀਸੀ ਦੇ ਨੌਕਰ ਨਹੀਂ ਆ। ਇਸ ਲਈ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਪ੍ਰਸ਼ਾਸਨ ਆ ਕੇ ਮੌਕਾ ਦੇਖੇ। ਐਸਡੀਐਮ ਸਾਡਾ ਨੌਕਰ ਹੈਗਾ, ਐਸਡੀਐਮ ਦੀ ਡਿਊਟੀ ਹੈ, ਡੀਸੀ ਦੀ ਡਿਊਟੀ ਆ। ਜੇ ਡੀਸੀ ਸਿਰਫ ਤਨਖਾਹ ਲੈਣ ਵਾਸਤੇ ਚੇਅਰ ਤੇ ਬੈਠਾ ਹੈਗਾ, ਡੀਸੀ ਦਾ ਕੰਮ ਨਹੀਂ ਆ ਕੇ ਦੇਖਣ ਦਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਰਿਕੁਐਸਟ ਹੈ ਮੇਰੀ, ਤੁਹਾਡੇ ਜਿਹੜੇ ਪੱਤਰਕਾਰ ਤੁਸੀਂ ਆਏ ਹੋਗੇ, ਤੁਹਾਡਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਸਾਡੀ ਖਬਰਸਾਰ ਲੈਣ ਆਏ ਹੋ। ਪਰ ਇਹ ਪ੍ਰਸ਼ਾਸਨ ਹੈ ਜਿਹੜਾ, ਇਹ ਕੁੰਭਦੀ ਨੀਂਦ ਸੁੱਤਾ ਪਿਆਗਾ, ਇਹਨੂੰ ਅਸੀਂ ਜਗਾਉਣ ਵਾਸਤੇ ਇਕੱਠੇ ਹੋਏ ਆ। ਇਸ ਲਈ ਮੇਰੀ ਬੇਨਤੀ ਆ ਕਿ ਜਿਹੜੀ ਸਾਡੀ ਖਬਰ ਆ, ਇਹ ਪੂਰੇ ਪੰਜਾਬ 'ਚ ਹੀ, ਪੂਰੇ ਵਰਲਡ ਦੇ ਵਿੱਚ ਫੈਲਣੀ ਚਾਹੀਦੀ ਆ ਕਿ ਆਵਾ ਬਸਤੀ ਬਰਨਾਲਾ ਦੇ ਵਿੱਚ ਪ੍ਰਸ਼ਾਸਨ ਨੇ ਇੰਨਾ ਬੁਰਾ ਹਾਲ ਕੀਤਾ ਪਿਆ, ਜਵਾਕਾਂ ਨੂੰ ਬਾਹਰ ਨਿਕਲਦਾ, ਲੇਡੀਜ਼ ਨੂੰ ਖਾਣਾ ਬਣਾਉਣ ਤੇ ਖਾਣਾ ਖਾਣ ਦਾ ਇੰਤਜ਼ਾਮ ਨਹੀਂ। ਇਸ ਲਈ thank you so much.
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਮਾਨ, ਮੈਂ ਕਾਉਂਸਲਰ ਹਾਂ ਵਾਰਡ ਨੰਬਰ 6 ਤੋਂ, ਵਾਈਸ ਪ੍ਰਧਾਨ ਹਾਂ ਨਗਰ ਕੌਂਸਲ ਬਰਨਾਲਾ ਦਾ।
ਪ੍ਰਧਾਨ ਜੀ, ਗੱਲ ਕਰੀਏ ਇੱਕ ਆ ਮਹੱਲੇ ਦੀ, ਠੀਕ ਹੈ ਨਾ ਗੱਲ, ਇਹ ਮਹੱਲੇ ਦੇ ਵਿੱਚ ਕਈ ਦਿਨਾਂ ਤੋਂ ਲੋਕ ਪਰੇਸ਼ਾਨ ਆ, ਗੰਦਾ ਪਾਣੀ ਇੱਥੇ ਕੀ ਬਹੁਤ ਬੁਰਾ ਹਾਲ ਆ, ਘੱਟੋ ਘੱਟ 100-150 ਪਰਿਵਾਰ ਆ ਜਿਹੜਾ ਉਹ ਬਹੁਤ ਕਈ ਦਿਨਾਂ ਤੋਂ ਦੁਖੀ ਹੈ। ਕੀ ਕਹਿਣਾ ਚਾਹੋਗੇ?
ਇਹ ਜਿਹੜੀ ਸਮੱਸਿਆ ਜੀ ਇਹ ਬਹੁਤ ਵੱਡੀ ਹੈ, ਤਰਸਯੋਗ ਹਾਲਾਤ ਨੇ, ਲੋਕਾਂ ਦੇ ਰਹਿਣਾ ਲੰਘਣਾ ਬਹੁਤ ਵੱਡੀ ਸਮੱਸਿਆ ਹੈ। ਇਹਨੂੰ ਅਸੀਂ ਵੀ ਰੀਅਲਾਈਜ਼ ਕਰਿਆ। ਅਸੀਂ ਪਿਛਲੇ ਦਿਨਾਂ ਤੋਂ ਕਈ ਵਾਰ ਸੀਵਰਮੈਨ ਦੇ ਜਿਹੜੇ ਮੁਲਾਜ਼ਮ ਨੇ ਸੀਵਰੇਜ ਬੋਰਡ ਦੇ, ਉਹਨਾਂ ਤੱਕ ਪਹੁੰਚ ਕਰੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰੀ ਵੀ ਅਸੀਂ ਜੇ ਤੁਸੀਂ ਸਾਨੂੰ ਸਾਥ ਦਿਓ ਵੀ ਅਸੀਂ ਆਪਣੇ ਤੌਰ 'ਤੇ ਖੁਦ ਅਸੀਂ ਇਹ ਚੈਂਬਰ ਖੋਲ੍ਹ ਲੈਂਦੇ ਹਾਂ, ਪਰ ਉਹਨਾਂ ਨੇ ਇਹ ਚੀਜ਼ ਦੀ ਇਜਾਜ਼ਤ ਨਹੀਂ ਦਿੱਤੀ। ਇਹਨਾਂ ਸੀਵਰੇਜ ਬਲੋਕ ਨੇ ਨਾਲ ਉਹਨਾਂ ਨੇ ਮੇਨ ਪੁਆਇੰਟ ਵੀ ਮੈਨੂੰ ਅੱਜ ਪਤਾ ਲੱਗਿਆ ਵੀ ਬੰਦ ਕਰਤੇ। ਇਹੀ ਮੰਗ ਲੈ ਕੇ ਅਸੀਂ ਅੱਜ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਮੀਤ ਹੇਰ ਜੀ ਨੇ ਉਹਨਾਂ ਕੋਲੇ ਗਏ ਸੀ। ਉਹਨਾਂ ਨੇ ਐਕਸੀਅਨ ਸੀਵਰ ਬੋਰਡ ਜਿਹੜੇ ਪੰਜਾਬ ਨੇ ਉਹਨਾਂ ਨਾਲ ਗੱਲ ਕਰੀ ਹੈ, ਮੰਤਰੀ ਸਾਹਿਬ ਰਵਜੋਤ ਜੀ ਉਹਨਾਂ ਨਾਲ ਗੱਲ ਕਰੀ ਹੈ, ਇਹਨਾਂ ਦੀ ਯੂਨੀਅਨ ਦੇ ਮੈਂਬਰਾਂ ਨਾਲ ਗੱਲ ਕਰੀ ਹੈ। ਇਹਨਾਂ ਨੇ ਮੀਟਿੰਗ ਦੀ ਮੰਗ ਰੱਖੀ ਹੈ, ਉਹਨਾਂ ਨੂੰ ਭਰੋਸਾ ਦਿੱਤਾ ਅੱਜ, ਬਾਕੀ ਉਹਨਾਂ ਨੇ ਕੱਲ੍ਹ ਨੂੰ 12 ਵਜੇ ਫੈਸਲਾ ਲੈਣਾ ਮੇਰੇ ਖਿਆਲ 'ਚ। ਅਸੀਂ ਵੀ ਚਾਹੁੰਦੇ ਹਾਂ ਵੀ ਇਹਦਾ ਚੀਜ਼ ਦਾ ਜਿਹੜਾ ਹੱਲ ਛੇਤੀ ਕਰਿਆ ਜਾਵੇ, ਪਰ ਕੁਛ ਨਲਾਇਕੀਆਂ ਇਹ ਅਸੀਂ ਵੀ ਮੰਨਦੇ ਹਾਂ ਵੀ ਜਿਹੜੇ ਸੀਵਰੇਜ ਬੋਰਡ ਦੇ ਮੁਲਾਜ਼ਮ ਨੇ, ਚਾਹੇ ਉਹ ਪੱਕੇ ਨੇ ਜਾਂ ਕੱਚੇ ਨੇ, ਖਾਸ ਤੌਰ 'ਤੇ ਅਧਿਕਾਰੀ ਨੇ, ਉਹਨਾਂ ਦਾ ਜਿਹੜਾ ਇਹਦੇ 'ਚ ਰੋਲ ਨਾਰਮਲ ਆਪਣੇ ਬਰਨਾਲੇ ਦੇ ਵਿੱਚ ਦੇਖਿਆ ਗਿਆ, ਕਈ ਅਫਸਰਾਂ ਦਾ ਜਿਹੜਾ ਰੋਲ ਆ ਉਹ ਨਲਾਇਕੀਯੋਗ ਆ, ਯਾਨੀ ਕਿ ਕਹਿਣ ਨੂੰ ਬਹੁਤ ਮਾੜਾ ਗਿਣਿਆ ਜਾ ਰਿਹਾ।
ਜਿਵੇਂ ਕਿ ਇਹ ਕਿਹੜੀ ਬਸਤੀ ਹੈ ਜੀ ਇਹ?
ਇਹ ਆਵਾ ਬਸਤੀ ਹੈ, ਠੀਕ ਹੈ, ਵਾਰਡ ਨੰਬਰ 5 ਹੈ, ਕੌਂਸਲਰ ਸਾਡਾ ਵੀਰ ਸੋਨੀ ਜੈਗਲ ਆ। ਇੱਥੇ MC ਜਾਂ ਕੋਈ ਮਤਲਬ ਪੋਲੀਟੀਕਲ ਬੰਦਿਆਂ ਦੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਬੜੀ ਬੇਵਸੀ ਹੈ। ਚਲੋ ਅਸੀਂ ਉਮੀਦ ਰੱਖਦੇ ਹਾਂ ਵੀ ਹੋ ਸਕਦਾ ਉਹਨਾਂ ਦਾ ਕੱਲ੍ਹ ਨੂੰ ਫੈਸਲਾ ਹੋ ਜੇ, ਅਦਰਵਾਈਜ਼ ਜਿੱਥੇ ਸਾਡਾ ਸਹਿਯੋਗ ਹੋਇਆ ਅਸੀਂ ਤਾਂ ਦੇਣ ਨੂੰ ਤਿਆਰ ਹੀ ਹਾਂ ਜੀ। ਬੇਨਤੀ ਕਰਦੇ ਹਾਂ ਵੀ ਉਹ ਕਿਸੇ ਨਾ ਕਿਸੇ ਨੂੰ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਇਹਦਾ ਕੋਈ ਹੱਲ ਕੱਢਣ ਜਾਂ ਇੱਕ ਵਾਰ ਕੋਈ ਮੌਕਾ ਦੇਣ। ਅਸੀਂ ਜਿਹੜੀ ਕੋਈ ਉਹਨਾਂ ਦਾ ਸਾਥ ਦੇਣਾ, ਅਸੀਂ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਨੇ ਉਹਦਾ ਵੀ ਅਸੀਂ ਸਮਰਥਨ ਕਰਦੇ ਹਾਂ ਅਤੇ ਉਹਨਾਂ ਦਾ ਸਾਥ ਦੇਣ ਨੂੰ ਹਮੇਸ਼ਾ ਤਿਆਰ ਹਾਂ।
ਪੂਰਾ ਇੱਕ ਹਫ਼ਤਾ ਹੋ ਗਿਆ ਜੀ, ਹਫ਼ਤੇ ਦੇ ਵਿੱਚ ਬਹੁਤ ਬੁਰਾ ਹਾਲ ਹੈ ਜਿਹੜੇ ਇਸ ਪਰਿਵਾਰ ਦਾ।
ਇਹਦਾ ਦੇਖੋ ਜੀ, ਮੇਰਾ ਘਰ ਵੀ ਨੇੜੇ ਹੀ ਹੈ। ਇਹਦੀ ਜਿਹੜੀ ਸਮੱਸਿਆ ਇੱਥੇ ਬੱਚੇ ਨੇ, ਗਰੀਬ ਪਰਿਵਾਰ ਨੇ, ਜ਼ਿਆਦਾਤਰ ਜਿਹੜੇ ਇਹਨਾਂ ਦੇ ਟੋਇਲਟ ਨੇ ਜਾਂ ਵਾਸ਼ਰੂਮ ਨੇ, ਜੁਆਇੰਟ ਨੇ, ਬਿਲਕੁਲ ਇਹ ਤਾਂ ਨਾ ਮੰਨਣਯੋਗ ਗੱਲ ਹੀ ਨਹੀਂ ਹੈਗੀ। ਮੰਨਣਯੋਗ ਗੱਲ ਆ ਵੀ ਬੜੇ ਤਰਸਯੋਗ ਹਾਲਾਤ ਨੇ। ਅਸੀਂ ਪ੍ਰਸ਼ਾਸਨ ਨੂੰ ਦੁਬਾਰਾ ਆਪਣੇ ਤੌਰ 'ਤੇ ਵੀ ਬੇਨਤੀ ਕਰਦੇ ਹਾਂ ਵੀ ਚਲੋ ਸੀਵਰਮੈਨਾਂ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਰਾਵੋ ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਇਹਦਾ ਕੋਈ ਬੈਠ ਕੇ ਇੱਕ ਵਾਰ ਹੱਲ ਕੱਢ ਲੈਣ, ਜਿੱਥੇ ਸਾਡਾ ਸਾਥ ਚਾਹੀਦਾ ਅਸੀਂ ਸਾਥ ਦੇਵਾਂਗੇ।